ਤੁਸੀਂ ਇੱਥੇ ਕਾਰਡ ਵੀ ਵੰਡੇ ਗਏ ਆ, ਕਿਹੜਾ ਪਿੰਡ ਹੈ ਤੇ ਕਿਹੜੀਆਂ ਸਹੂਲਤਾਂ ਜਿਹੜੀਆਂ ਇੱਥੋਂ ਦੇ ਲੋਕਾਂ ਨੂੰ ਦਿੱਤੀਆਂ ਗਈਆਂ?
ਅੱਜ ਭਾਰਤੀ ਜਨਤਾ ਪਾਰਟੀ ਦੀ ਸਮੁੱਚੀ ਜ਼ਿਲ੍ਹਾ ਤਰਨਤਾਰਨ ਦੇ ਆਗੂ ਸਾਹਿਬਾਨ ਪਿੰਡ ਕੈਰੋਂਵਾਲ ਵਿਖੇ ਅੱਜ ਬੀਜੇਪੀ ਦੇ ਸੇਵਾਦਾਰ ਬਣ ਕੇ ਇਸ ਨਗਰ ਦੇ ਲੋਕਾਂ ਦੇ ਦੁਆਰ ਖੜੇ ਹੋਏ ਨੇ, ਕਿਉਂਕਿ ਪਿਛਲੇ ਡੇਢ ਮਹੀਨੇ ਤੋਂ ਲਗਾਤਾਰ ਜ਼ਿਲ੍ਹਾ ਤਰਨਤਾਰਨ ਤੇ ਤਰਨਤਾਰਨ ਵਿਧਾਨ ਸਭਾ ਦੇ ਵਿੱਚ ਇਹ 72ਵਾਂ ਕੈਂਪ ਹੈ। ਪਿੰਡ ਪਿੰਡ ਕੇਂਦਰ ਵੱਲੋਂ ਆ ਰਹੀਆਂ ਸਹੂਲਤਾਂ ਲੋਕਾਂ ਨੂੰ ਜਿੱਥੇ ਜਾਣਕਾਰੀ ਦਿੱਤੀ ਜਾ ਰਹੀ ਹੈ, ਜਿਹੜੀਆਂ ਜਿਹੜੀਆਂ ਸਹੂਲਤਾਂ ਮੌਕੇ ਤੇ ਹੱਲ ਹੋ ਸਕਦੀਆਂ ਨੇ, ਉਹਨਾਂ ਸਹੂਲਤਾਂ ਨੂੰ ਲੋਕਾਂ ਤਾਈਂ ਪਹੁੰਚਾਉਣ ਲਈ ਮੌਕੇ ਤੇ ਹੀ ਸਮੁੱਚੀ ਭਾਰਤੀ ਜਨਤਾ ਪਾਰਟੀ ਦੇ ਆਗੂ ਸਾਹਿਬਾਨਾਂ ਵੱਲੋਂ ਕੰਮ ਕੀਤੇ ਜਾ ਰਹੇ ਨੇ। ਤੁਹਾਡੇ ਸਾਹਮਣੇ ਹੀ ਹੈ, ਚਾਹੇ 5 ਲੱਖ ਸਿਹਤ ਬੀਮਾ ਦੇ ਕਾਰਡ ਦੀ ਗੱਲ ਲਾ ਲਓ, ਰਸੋਈ ਕਾਰਡਾਂ ਦੀ ਗੱਲ ਲਾ ਲਓ, ਵਿਸ਼ਵਕਰਮਾ ਦੇ ਤਹਿਤ ਸਿਲਾਈ ਕਢਾਈ ਦੇ ਸਿਖਲਾਈ ਦੀ ਗੱਲ ਲਾ ਲਓ, ਚਾਹੇ ਗਰੀਬਾਂ ਦੇ ਜਿਹੜੇ ਪਿਛਲੇ ਸਮੇਂ ਤੋਂ ਕਾਰਡ ਕੱਟੇ ਗਏ ਨੇ, ਕਿਉਂਕਿ ਇੱਕ ਇੱਕ ਜਾਣਕਾਰੀ ਜਿਹੜੀ ਉਹ ਇਕੱਠੀ ਕਰਕੇ ਕੇਂਦਰ ਦੇ ਵਿੱਚ ਭੇਜਣ ਲਈ ਨਿਰਵਿਘਨ ਭਾਰਤੀ ਜਨਤਾ ਪਾਰਟੀ ਉਹ ਦਿਨ ਰਾਤ ਇੱਕ ਕਰ ਰਹੀ ਹੈ ਕਿ ਕਿਹੜੀ ਕਿਹੜੀ ਸਹੂਲਤ ਹੈ ਉਹ ਲੋਕਾਂ ਨੂੰ ਦੱਸਿਆ ਜਾ ਰਿਹਾ ਹੈ ਕਿ ਦੇਸ਼ ਦੇ ਪ੍ਰਧਾਨ ਮੰਤਰੀ ਅਤੀ ਸਤਿਕਾਰਯੋਗ ਨਰਿੰਦਰ ਮੋਦੀ ਜੀ, ਜਿਹੜੇ ਪਿਛਲੇ 15 ਸਾਲਾਂ ਤੋਂ ਲਗਾਤਾਰ ਗਰੀਬਾਂ ਦਾ ਮਸੀਹਾ ਬਣ ਕੇ ਵਿਚਰ ਰਹੇ, ਜਿੱਥੇ ਲੋਕਾਂ ਨੂੰ ਜਾਣਕਾਰੀ ਦਿੱਤੀ ਜਾਂਦੀ ਹੈ, ਉੱਥੇ ਕੇਂਦਰ ਦੇ ਵੱਲੋਂ ਆ ਰਹੀ ਸਹੂਲਤ ਬਾਰੇ ਜਾਣਕਾਰੀ ਵੀ ਦਿੱਤੀ ਜਾਂਦੀ ਹੈ ਤੇ ਕੇਂਦਰ ਵੱਲੋਂ ਆ ਰਹੀਆਂ ਸਹੂਲਤਾਂ ਬਾਰੇ ਲੋਕਾਂ ਨੂੰ ਮੌਕੇ ਤੇ ਜਿਹੜੀਆਂ ਉਹ ਸਹੂਲਤਾਂ ਉਹ ਮੁਹੱਈਆ ਵੀ ਕਰਵਾਈਆਂ ਜਾ ਰਹੀਆਂ।
ਅੱਜ ਪਿੰਡ ਦੇ ਵਿੱਚ ਭੈਣਾਂ
ਤੁਹਾਡੇ ਸਾਹਮਣੇ ਹੈ ਜੀ, ਤੁਸੀਂ ਮੌਜੂਦਾ ਆਮ ਆਦਮੀ ਪਾਰਟੀ ਦੀ ਗੱਲ ਕਰੋ, ਇਹਨਾਂ ਨੇ ਪਿਛਲੇ 3.5, 4 ਸਾਲਾਂ 'ਚ ਸਿਰਫ ਨੂੰ ਲੁੱਟਿਆ, ਕੁੱਟਿਆ, ਦੇ ਨਾਲ ਖਿਲਵਾੜ ਕੀਤਾ ਹੈ। ਮੈਂ ਕੋਈ ਸਿਆਸੀ ਤੌਰ ਤੇ ਨਹੀਂ, ਤੁਹਾਡੇ ਸਾਹਮਣੇ ਲੋਕ ਭੈਣਾਂ ਦੇ ਜਿੱਦਾਂ ਦੇ ਵਲਵਲੇ ਸੀ ਕਿ ਸਾਡੇ ਘਰ ਖਾਲੀ ਹੋ ਚੁੱਕੇ ਨੇ, ਨਸ਼ੇ ਦੇ ਨਾਲ ਇਸ ਨਗਰ ਦੇ ਵਿੱਚ ਦਲਦਲ ਦੇ ਨਾਲ ਲੋਕ ਫਸੇ ਨੇ, ਨੌਜਵਾਨ ਪੁੱਤ ਇਸ ਨਗਰ ਦੇ ਵਿੱਚ ਨਸ਼ੇ ਦੇ ਭੇੜ ਦੇ ਵਿੱਚ ਆ ਕੇ ਜਾ ਚੁੱਕੇ ਨੇ ਕਿ ਸਾਨੂੰ ਪਿਛਲੇ ਸਮੇਂ ਤੋਂ ਇਹਨਾਂ ਦੇ ਤੁਹਾਡੇ ਸਾਹਮਣੇ ਦੱਸਿਆ ਕਿ ਗਰੀਬਾਂ ਦੇ ਮਕਾਨ ਅੱਜ ਵੀ ਕੱਚੇ ਨੇ। ਜਿਹੜੇ ਗਰੀਬ ਨੂੰ ਕੋਈ ਕਣਕ ਦੀ ਸਹੂਲਤ ਮਿਲਣ ਵਾਲੀ ਉਹਨੂੰ ਮਿਲਦੀ ਨਹੀਂ, ਹੋਰ ਲੋਕ ਸਹੂਲਤਾਂ ਲੈ ਜਾਂਦੇ ਨੇ। ਬੜੀਆਂ ਮੁਸ਼ਕਲਾਂ ਨੇ। ਜਦੋਂ ਗਰੀਬਾਂ ਦੇ ਦਰਦ ਸੁਣੀਦੇ ਆ, ਮੈਂ ਪਿੰਡਾਂ ਦੇ ਵਿੱਚ ਲਗਾਤਾਰ ਵਿਚਰ ਰਿਹਾ ਤੇ ਮਨ ਨੂੰ ਵੀ ਇੱਕ ਬੜਾ ਤਕੜਾ ਇਸ ਚੀਜ਼ ਦਾ ਅਹਿਸਾਸ ਹੁੰਦਾ ਕਿ ਪਿਛਲੇ 15-15, 20-20 ਸਾਲ ਤੋਂ ਕਰੋੜਾਂ ਰੁਪਈਆ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ, ਭਾਰਤੀ ਜਨਤਾ ਪਾਰਟੀ ਨਿਰਵਿਘਨ ਪੰਜਾਬ ਨੂੰ ਗਰੀਬ ਪਰਿਵਾਰਾਂ ਵਾਸਤੇ ਦੇ ਰਹੀ ਹੈ। ਅੱਜ ਉਹ ਪੈਸਾ ਜਾ ਕਿੱਥੇ ਰਿਹਾ ਹੈ? ਮਨਰੇਗਾ ਦੇ ਵਿੱਚ ਵੀ ਬਹੁਤ ਕੁਝ ਹੈ ਕਿ ਪੈਸਾ ਕੰਮ ਕੋਈ ਕਰਦਾ ਹੈ, ਪੈਸਾ ਕਿਸੇ ਨੂੰ ਆ ਰਿਹਾ। ਬੜੇ ਹਾਲਾਤ ਜਿਹੜੇ ਉਹ ਖਰਾਬ ਹੋ ਚੁੱਕੇ ਨੇ ਪਿੰਡਾਂ ਦੇ, ਪਰ ਹੁਣ ਪਿੰਡਾਂ ਦੇ ਲੋਕ ਜਿਹੜੇ ਉਹ ਜਾਗਰੂਕ ਹੋ ਚੁੱਕੇ ਨੇ, ਉਹਨਾਂ ਨੂੰ ਪਤਾ ਲੱਗ ਚੁੱਕਾ ਹੈ ਕਿ ਦੇਣ ਵਾਲਾ ਸਭ ਕੁਝ ਪਿੰਡਾਂ ਦੇ ਵਿੱਚ, ਚਾਹੇ ਪੰਜਾਬ ਦੇ ਵਿੱਚ, ਭਾਰਤੀ ਜਨਤਾ ਪਾਰਟੀ ਤੇ ਦੇਸ਼ ਦਾ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਹੈ। ਤੁਹਾਡੇ ਸਾਹਮਣੇ ਆ, ਲੋਕ ਜਿੱਥੇ ਵੀ ਕੈਂਪ ਲੱਗ ਰਹੇ ਨੇ, ਜਦੋਂ ਵੀ ਉਹਨਾਂ ਨੂੰ ਪਤਾ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਕੇਂਦਰ ਵੱਲੋਂ ਆ ਰਹੀਆਂ ਸਹੂਲਤਾਂ ਬਾਰੇ ਜਾਣਕਾਰੀ ਦੇਣ ਆ ਰਹੀ ਹੈ, ਤੇ ਲੋਕ ਜਿਹੜੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਭੀੜ ਘੱਤ ਕੇ ਕੈਂਪ ਦੇ ਵਿੱਚੋਂ ਜਿੱਥੇ ਆਪਣੀਆਂ ਸਹੂਲਤਾਂ ਵੀ ਲੈ ਰਹੇ ਨੇ, ਉੱਥੇ ਜਾਗਰੂਕ ਵੀ ਹੋ ਰਹੇ।
ਪ੍ਰਧਾਨ ਸਾਹਿਬ, ਜੇ 2027 ਦੇ ਵਿੱਚ ਭਾਜਪਾ ਦੀ ਸਰਕਾਰ ਬਣਦੀ ਆ ਤੇ ਫਿਰ ਕਿਹੋ ਜਿਹੀਆਂ ਸਹੂਲਤਾਂ ਗਰੀਬਾਂ ਨੂੰ ਮਿਲ ਸਕਦੀਆਂ?
ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਗੱਲ ਬੜੀ ਵਾਰਾਂ ਸਪਸ਼ਟ ਕਰ ਚੁੱਕਾ ਕਿ ਇੱਕੋ ਇੱਕ ਪਾਰਟੀ ਆ ਭਾਰਤੀ ਜਨਤਾ ਪਾਰਟੀ, ਜਿਹੜੀ ਕਹਿਣੀ ਕਰਨੀ ਦੀ ਪੱਕੀ। ਜਿੱਥੇ ਜਿੱਥੇ ਵੀ ਲੋਕਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਸੇਵਾ ਦਾ ਮੌਕਾ ਦਿੱਤਾ ਸੂਬਿਆਂ 'ਚ, ਤੁਸੀਂ ਉੱਥੇ ਪੁੱਛ ਕੇ ਦੇਖ ਲਓ ਕਿ ਗਰੀਬ ਨੂੰ ਕੇਂਦਰ ਵੱਲੋਂ ਆ ਰਹੀ ਇੱਕ ਇੱਕ ਸਹੂਲਤ ਉਹਨਾਂ ਦੇ ਦੁਆਰ ਤੇ ਪਹੁੰਚੀ। ਚਾਹੇ ਗਰੀਬਾਂ ਦੇ ਮਕਾਨਾਂ ਦੀ ਗੱਲ ਕਰ ਲਓ, ਚਾਹੇ ਉਹਨਾਂ ਦੀ ਕਣਕ ਦੀ ਗੱਲ ਕਰ ਲਓ, ਰਸੋਈ ਕਾਰਡਾਂ ਦੀ ਗੱਲ ਕਰ ਲਓ, ਸਿਹਤ ਬੀਮਿਆਂ ਦੀ ਗੱਲ ਕਰ ਲਓ, ਜਿੱਥੇ ਵੀ ਗਰੀਬ ਦੀ ਗੱਲ ਆ, ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਪਿਛਲੇ 15 ਸਾਲਾਂ ਤੋਂ ਹਰੇਕ ਵਰਗ ਨੂੰ ਨਾਲ ਲੈ ਕੇ ਉਹਨਾਂ ਦੇ ਦੁੱਖ ਸੁੱਖ ਨੂੰ ਸਮਝਦੇ ਹੋਇਆਂ ਉਹ ਸੂਬੇ ਜਿਹੜੇ ਉਹ ਖੁਸ਼ਹਾਲੀ ਦੀਆਂ ਲੀਹਾਂ ਤੇ ਲੈ ਆਂਦੇ।